ਫਿਲਮ ਇੱਕ ਪਿਆਰ ਨੂੰ ਲੈ ਕੇ ਇੱਕ ਫਿਲਮ ਹੈ, ਕਾਮੇਡੀ ਹੀ ਦੇਖਣ ਨੂੰ ਮਿਲੇਗੀ, ਨਾਲ ਦੇ ਨਾਲ ਹੀ ਥੋੜੀ ਇਮੋਸ਼ਨਲ ਵੀ ਹੈ ਫਿਲਮ, ਤਾਂ ਅੱਛਾ ਲੱਗੇਗਾ ਤੁਹਾਨੂੰ।
ਵੀ ਫਿਲਮਾਂ ਹੁੰਦੀਆਂ ਸੀ ਰਾਜ ਬੱਬਰ ਹੋਰਾਂ ਦੀਆਂ, ਸ਼ਾਇਦ ਤੁਸੀਂ ਵੀ ਨਾ ਇਹ ਸੁਣਿਆ ਹੋਊਗਾ। ਹੁਣ ਤਾਂ ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਲੰਬਾ ਸਮਾਂ ਹੋ ਗਿਆ ਉਹਨਾਂ ਨੇ ਕੰਮ ਨਹੀਂ ਕੀਤਾ। ਉਹਨਾਂ ਨਾਲ ਐਕਸਪੀਰੀਅੰਸ ਕਿੱਦਾਂ ਦਾ ਰਿਹਾ, ਕਿੰਨਾ ਕੁਝ ਸਿੱਖਣ ਨੂੰ ਮਿਲਿਆ, ਕਿਸ ਤਰ੍ਹਾਂ ਦਾ ਉਹਨਾਂ ਦਾ ਬਿਹੇਵੀਅਰ ਹੁੰਦਾ ਸੀ ਸੈੱਟ ਦੇ ਉੱਤੇ?
ਇਹੀ ਬੜੀ ਵੱਡੀ ਗੱਲ ਸੀ ਔਰ ਇਹੀ ਚੀਜ਼ਾਂ ਨੂੰ ਦੇਖ ਕੇ ਹੀ ਇੱਦਾਂ ਲੱਗਿਆ ਕਿ ਵਾਕਈ ਯਾਰ ਜਿਹੜੇ ਵੱਡੇ ਕਲਾਕਾਰ ਹੈਗੇ ਨਾ, ਜੋ ਵੱਡੇ ਬਣੇ ਆ ਤੇ ਉਹ ਕਿਉਂ ਬਣੇ ਆ।
ਜਿਨ੍ਹਾਂ ਨੂੰ ਦੇਖ ਦੇਖ ਕੇ ਵੱਡੇ ਹੋਏ, ਜਿਨ੍ਹਾਂ ਨੂੰ ਦੇਖ ਦੇਖ ਸਿੱਖਿਆ, ਉਹਨਾਂ ਨਾਲ ਅੱਜ ਕੰਮ ਕਰਨ ਦਾ ਮੌਕਾ ਮਿਲ ਗਿਆ।
ਇਹੀ ਤੇ ਦਿਲ ਦੀ ਖੁਸ਼ੀ ਸੀ ਔਰ ਐਸੇ ਲਈ ਬੰਦਾ ਭਾਵੁਕ ਹੋ ਜਾਂਦਾ ਯਾਰ ਕਿ
ਵੱਡੀ ਸਟਾਰ ਕਾਸਟ, ਰਾਜ ਬੱਬਰ ਹੋਰਾਂ ਦੇ ਨਾਲ ਕੰਮ ਕਰਨ ਦਾ ਮੌਕਾ, ਗੁਰੂ ਰੰਧਾਵਾ, ਈਸ਼ਾ ਤਲਵਾਰ, ਨਾਮੀ ਚਿਹਰਿਆਂ ਦਾ ਕੰਮ ਕਰਨ ਦਾ ਮੌਕਾ, ਇਹ ਇੰਨੀ ਕਿਰਪਾ ਵਾਹਿਗੁਰੂ ਦੀ ਕਿਵੇਂ ਮੰਨਦੇ ਹੋ, ਕਿਵੇਂ ਹੋਈ?
ਗੁਰੂ ਸਰ ਹੋ ਗਏ, ਰਾਜ ਬੱਬਰ ਸਰ ਹੋ ਗਏ, ਈਸ਼ਾ, ਨੇਹਾ, ਸੁਖਣਾ ਤੇ ਇਹਨਾਂ ਨੇ ਸੁੱਖੀ ਹੋਣੀ ਹੈ
ਅੱਛਾ,
ਕਿ ਅਸੀਂ ਮਨਪ੍ਰੀਤ ਨਾਲ ਕੰਮ ਕਰ ਲਈਏ ਕਿਤੇ, ਤੇ ਬਸ ਇਹਨਾਂ ਦੀ ਸੁਣ ਲਈ ਰੱਬ ਨੇ, ਬਸ ਹੋਰ ਕੀ ਹੈ, ਹੋਰ ਕੁਛ ਨਹੀਂ ਹੈ। ਸ਼ਾਹਰੁਖ ਖਾਨ ਵੀ ਸੁਖਣਾ ਸੁੱਖ ਲੈ ਜਲਦੀ ਤੇ ਬਸ।
ਸਲਮਾਨ ਖਾਨ ਨੇ ਮੈਨੂੰ ਫੋਨ ਕੀਤਾ ਸੀ, ਕਹਿੰਦੇ ਸੀ ਕਿ ਕਹਿੰਦਾ ਮੈਂ
ਕਹਿੰਦਾ ਮੈਂ ਕਾਰ ਲੈ ਕੇ ਆਉਣ ਡਿਆ ਜੀ।
ਤੇ ਭਾਈ ਸੈੱਟ ਤੇ ਵੀ ਇਸ ਤਰ੍ਹਾਂ ਕਮੇਡੀ ਕਰਦੇ ਰਹਿੰਦੇ ਸੀ ਰਾਜ ਬੱਬਰ ਭਾਜੀ, ਜਾਂ ਕਿਸੇ ਨੇ ਫਰਮਾਇਸ਼ ਕਰਦੇ ਸੀ ਕਿ ਤੁਹਾਨੂੰ ਮਨਪ੍ਰੀਤ ਕਮੇਡੀ ਕਰਕੇ ਦਿਖਾ ਜਾਏ?
ਸਾਹਮਣੇ ਬੈਠੇ ਵੀ ਆਪਾਂ ਉਹਨਾਂ ਦੀ ਰਿਸਪੈਕਟ ਕਰਦੇ ਸੀ। ਮੈਨੂੰ ਨਹੀਂ ਲੱਗਦਾ ਕਿ ਮੈਂ ਏਡਾ ਵੱਡਾ ਹੋ ਗਿਆ ਕਿ ਆ ਰਾਜ ਬੱਬਰ ਸਾਹਿਬ ਬੈਠੇ ਹੋਣ ਤੇ ਮੈਂ ਉਹਨਾਂ ਦੇ ਲਾਗੇ ਬਹਿ ਵੀ ਜਾਵਾਂ। ਤਾਂ ਹੁਣ ਨੇਹਾ, ਮੈਂ, ਸੀਮਾ ਮੈਮ ਜਾਂ ਫਿਰ ਉੱਦਾਂ ਗੁਰਸ਼ਬਦ ਭਾਈ, ਅਸੀਂ ਉਹ ਕਰ ਲੈਂਦੇ, ਪਰ ਰਾਜ ਬੱਬਰ ਸਰ ਦੇ ਸਾਹਮਣੇ ਕਾਮੇਡੀ ਕਰਨੀ ਮੈਨੂੰ ਲੱਗਦਾ ਨਹੀਂ, ਚਪੇੜਾਂ ਵਾਲਾ ਮਾਮਲਾ ਹੋ ਜਾਣਾ।
ਸਤਿ ਸ਼੍ਰੀ ਅਕਾਲ ਦੋਸਤੋ, SMTV ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਰਾਜਦੀਪ ਸਿੰਘ। ਅੱਜ ਕੋਈ ਆਪਾਂ ਖਬਰਾਂ ਨਹੀਂ ਪੜ੍ਹਨੀਆਂ, ਨਾ ਹੀ ਸਿਆਸਤ ਦੀ ਗੱਲ ਕਰਾਂਗੇ, ਅੱਜ ਥੋੜਾ ਜਿਹਾ ਕਮੇਡੀ ਕਰਾਂਗੇ, ਕਿਉਂਕਿ ਮੇਰੇ ਨਾਲ ਬੈਠੇ ਨੇ The Comic Singh ਤੇ ਨੇਹਾ ਦਿਆਲ ਮੈਮ। ਬਾਈ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ, thank you so much ਜੀ।
ਠੀਕ ਠਾਕ ਹੋ?
ਬਹੁਤ ਵਧੀਆ ਸਰ, ਬਹੁਤ ਵਧੀਆ
ਮੈਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਮੇਰੇ ਨਾਲ ਦੋ ਕਮੇਡੀਅਨ ਬੈਠੇ ਹੋਏ ਨੇਗੇ।
ਜੀ।
ਮੈਡਮ ਦੀ ਤਾਂ ਐਕਟਿੰਗ ਅਸੀਂ ਫਿਲਮਾਂ 'ਚ ਦੇਖਦੇ ਹਾਂ, ਹੁਣ ਤੁਹਾਡੀ ਵੀ ਸਾਨੂੰ ਪਹਿਲੀ ਵਾਰ ਫਿਲਮ ਦੇ ਵਿੱਚ ਦੇਖਣ ਨੂੰ ਮਿਲੂਗੀ। ਬਾਈ ਪਹਿਲਾਂ ਤਾਂ ਮੁਬਾਰਕਾਂ ਪਹਿਲੀ ਫਿਲਮਾਂ ਤੇ, ਕਿਵੇਂ ਦਾ ਲੱਗਿਆ?
ਬਹੁਤ ਵਧੀਆ ਲੱਗ ਰਿਹਾ ਜੀ। ਤੇ ਐਕਟਿੰਗ ਮੇਰੇ ਕੋਲ ਪਤਾ ਨਹੀਂ ਹੋਈ ਹੈ ਕਿ ਨਹੀਂ ਹੋਈ, ਉਹ ਤੇ ਫਿਲਮ 'ਚ ਹੀ ਪਤਾ ਲੱਗੇਗਾ। ਮੈਂ ਤੇ ਆਪਣੇ ਵੱਲੋਂ ਕਰ ਆਇਆ ਵੈਸੇ, ਬਾਕੀ ਫਿਲਮ ਆਏਗੀ ਤੇ ਫਿਰ ਪਤਾ ਲੱਗੇਗਾ। ਤੇ thank you ਤੁਹਾਡਾ ਕਿ ਤੁਸੀਂ ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਇਹਨਾਂ ਤੱਕ ਮੈਂ ਪਹੁੰਚ ਪਾਇਆ, ਇਹਨਾਂ ਨੂੰ ਲੱਗਾ ਕਿ ਆਹ ਮੁੰਡਾ ਫਿਲਮਾਂ 'ਚ ਲੈ ਲੈਣਾ ਚਾਹੀਦਾ, ਤੇ ਵਧੀਆ ਲੱਗ ਰਿਹਾ। ਬਾਕੀ ਫਿਲਮ ਆਏਗੀ ਫਿਰ ਪਤਾ ਲੱਗੇਗਾ ਕਿ ਕੰਮ ਕਿਵੇਂ ਦਾ। ਤੇ ਆਹ ਵਾਲਾ ਰੋਲ ਦੇ ਵਿੱਚ ਮੈਨੂੰ ਬਿਲਕੁਲ ਐਕਟਿੰਗ ਕਰਨ ਦੀ ਲੋੜ ਹੀ ਨਹੀਂ ਪਈ, ਬੜਾ ਫਲੋ 'ਚ ਲੰਘ ਗਿਆ ਕੰਮ
ਤੁਸੀਂ ਕਮੇਡੀ 'ਚ ਵੈਸੇ ਕਈ ਰੋਲ ਨਿਭਾ ਲੈਂਦੇ ਹੋ, ਬੜੀਆਂ ਐਕਟਿੰਗਾਂ ਤੁਸੀਂ ਕਮੇਡੀ ਦੇ ਵਿੱਚ ਕਰਦੇ ਹੋ, ਬੜਾ ਹਸਾਉਂਦੇ ਹੋ, ਮਜ਼ਾ ਬੜਾ ਆਉਂਦਾ ਗਾ ਜਦੋਂ ਤੁਹਾਡੀਆਂ ਅਸੀਂ ਵੀਡੀਓਜ਼ ਦੇਖਦੇ ਹਾਂ।
ਜੀ।
ਫਿਲਮ ਦੇ ਵਿੱਚ ਵੀ ਕੁਝ ਉਸ ਤਰ੍ਹਾਂ ਦਾ ਹੋਊਗਾ ਤੜਕਾ ਫੜਕਾ?
ਹਾਂਜੀ, ਫਿਲਮ ਦੇ ਵਿੱਚ ਜਿੱਦਾਂ ਉਹਨਾਂ ਨੇ ਸਕਰੀਨ ਪਲੇ ਲਿਖਿਆ, ਜਿਸ ਤਰ੍ਹਾਂ ਦੀ ਸਟੋਰੀ ਲਾਈਨ ਹੈ, ਜੋ ਜਿੱਦਾਂ ਦਾ ਕੰਮ ਮੇਰੇ ਕੋਲ ਚਾਹੁੰਦੇ ਸੀ, ਮੈਂ ਉੱਦਾਂ ਦਾ ਹੀ ਕੰਮ ਕੀਤਾ। ਬਾਕੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਜਿੰਨਾ ਚਿਰ ਫਿਲਮ ਆਉਂਦੀ ਨਹੀਂ, ਆਪਾਂ ਡਿਸਾਈਡ ਨਹੀਂ ਕਰ ਪਾਵਾਂਗੇ ਕਿ ਆਪਾਂ ਕੀ ਕਰਕੇ ਆਏ ਹਾਂ। ਫਿਲਮ ਆਈ ਹੈ, ਲੋਕ ਦੇਖਣਗੇ, ਕਰੈਕਟਰ ਨੂੰ ਪਿਆਰ ਕਰਦੇ ਆ, ਨਹੀਂ ਕਰਦੇ, ਉਹ ਬਾਅਦ ਦੀ ਗੱਲ ਹੈ।
ਜੀ ਨੇਹਾ ਮੈਮ, ਤੁਹਾਡਾ ਕਿਸ ਤਰੀਕੇ ਦਾ ਕਰੈਕਟਰ ਇਸ ਫਿਲਮ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇਗਾ? ਤੁਸੀਂ ਬੜੇ ਭਾਵੁਕ ਹੋ ਜਾਂਦੇ ਹੋ ਪ੍ਰੈਸ ਕਾਨਫਰੰਸ ਦੇ ਵਿੱਚ, ਮੈਨੂੰ ਲੱਗਦਾ ਕੁਝ ਵੱਖਰਾ ਹੀ ਲੈ ਕੇ ਆ ਰਹੇ ਹੋ ਇਸ ਵਾਰ ਦਰਸ਼ਕਾਂ ਦੇ ਲਈ।
ਵੱਖਰਾ, ਥੋੜਾ ਜਿਹਾ ਵੱਖਰਾ ਤੇ ਹੈ ਹੀ ਹੈ, ਕਿਉਂਕਿ ਫਿਲਮ ਇੱਕ ਪਿਆਰ ਨੂੰ ਲੈ ਕੇ ਇੱਕ ਫਿਲਮ ਹੈ ਔਰ ਵਾਕਈ ਅਸਲੀਅਤ 'ਚ ਸਾਰੇ ਆਰਟਿਸਟ ਇੰਨੇ ਪਿਆਰੇ ਔਰ ਇੰਨੇ ਆਪਸ 'ਚ ਪਿਆਰ ਕਰਦੇ ਸੀ, ਇਸ ਲਈ ਮੈਂ ਥੋੜ੍ਹੀ ਜਿਹੀ ਇਮੋਸ਼ਨਲ ਹੋ ਗਈ ਸੀ। ਬਾਕੀ ਅਦਰਵਾਈਜ਼ ਐਜ਼ ਯੂਜੂਅਲ ਤੁਹਾਨੂੰ ਮਤਲਬ ਕਾਮੇਡੀ ਹੀ ਦੇਖਣ ਨੂੰ ਮਿਲੇਗੀ, ਨਾਲ ਦੇ ਨਾਲ ਹੀ ਥੋੜ੍ਹੀ ਇਮੋਸ਼ਨਲ ਵੀ ਹੈ ਫਿਲਮ, ਤਾਂ ਅੱਛਾ ਲੱਗੇਗਾ ਤੁਹਾਨੂੰ।
ਇੱਕ ਸਭ ਤੋਂ ਵੱਡਾ ਕੰਬੀਨੇਸ਼ਨ ਹੈ ਨਾ, ਜਿਵੇਂ ਰਾਜ ਬੱਬਰ ਜੀ ਬੜੇ ਸੀਨੀਅਰ ਆਰਟਿਸਟ ਨੇ ਉਹ, ਅਸੀਂ ਤਾਂ ਆਪਣੇ ਡੈਡੀ ਹੋਰਾਂ ਤੋਂ ਸੁਣਿਆ ਵੀ ਫਿਲਮਾਂ ਹੁੰਦੀਆਂ ਸੀ ਰਾਜ ਬੱਬਰ ਹੋਰਾਂ ਦੀਆਂ, ਸ਼ਾਇਦ ਤੁਸੀਂ ਵੀ ਨਾ ਇਹ ਸੁਣਿਆ ਹੋਊਗਾ। ਹੁਣ ਤਾਂ ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਲੰਬਾ ਸਮਾਂ ਹੋ ਗਿਆ ਉਹਨਾਂ ਨੇ ਕੰਮ ਨਹੀਂ ਕੀਤਾ। ਉਹਨਾਂ ਨਾਲ ਐਕਸਪੀਰੀਅੰਸ ਕਿੱਦਾਂ ਦਾ ਰਿਹਾ, ਕਿੰਨਾ ਕੁਝ ਸਿੱਖਣ ਨੂੰ ਮਿਲਿਆ, ਕਿਸ ਤਰ੍ਹਾਂ ਦਾ ਉਹਨਾਂ ਦਾ ਬਿਹੇਵੀਅਰ ਹੁੰਦਾ ਸੀ ਸੈੱਟ ਦੇ ਉੱਤੇ?
ਜੀ, ਜਿਵੇਂ ਕਿ ਤੁਹਾਡੇ ਫਾਦਰ ਕਹਿੰਦੇ ਸੀ ਕਿ ਵੀ ਵਾਕਈ ਫਿਲਮਾਂ ਤੇ ਉਹ ਹੁੰਦੀਆਂ ਸੀ ਔਰ ਅਸੀਂ ਵੀ ਕਹਿ ਲਓ ਕਿ ਸਾਡੇ ਜਨਮ ਤੋਂ ਪਹਿਲਾਂ ਦੇ ਉਹ ਕੰਮ ਕਰ ਰਹੇ ਨੇ ਔਰ ਸਾਡੇ ਲਈ ਉਹਨਾਂ ਨਾਲ ਸਕਰੀਨ ਸ਼ੇਅਰ ਕਰਨਾ, ਉਹਨਾਂ ਨੂੰ ਆਪਣੇ ਨਾਲ ਬੈਠ ਕੇ ਗੱਲਾਂ ਕਰਨੀਆਂ, ਖਾਣਾ ਪੀਣਾ, ਇੱਕ ਫੈਮਿਲੀ ਦੀ ਤਰ੍ਹਾਂ ਬੈਠਣਾ, ਇਹੀ ਬੜੀ ਵੱਡੀ ਗੱਲ ਸੀ। ਔਰ ਇਹੀ ਚੀਜ਼ਾਂ ਨੂੰ ਦੇਖ ਕੇ ਹੀ ਇੱਦਾਂ ਲੱਗਿਆ ਕਿ ਵਾਕਈ ਯਾਰ ਜਿਹੜੇ ਵੱਡੇ ਕਲਾਕਾਰ ਹੈਗੇ ਨਾ, ਜੋ ਵੱਡੇ ਬਣੇ ਆ ਤੇ ਉਹ ਕਿਉਂ ਬਣੇ।
ਕਹਿੰਦੇ ਜਿਨ੍ਹਾਂ ਨੂੰ ਦੇਖ ਦੇਖ ਕੇ ਵੱਡੇ ਹੋਏ, ਜਿਨ੍ਹਾਂ ਨੂੰ ਦੇਖ ਦੇਖ ਸਿੱਖਿਆ, ਉਹਨਾਂ ਨਾਲ ਅੱਜ ਕੰਮ ਕਰਨ ਦਾ ਮੌਕਾ ਮਿਲ ਗਿਆ।
ਇਹੀ ਤੇ ਦਿਲ ਦੀ ਖੁਸ਼ੀ ਸੀ ਔਰ ਐਸੇ ਲਈ ਬੰਦਾ ਭਾਵੁਕ ਹੋ ਜਾਂਦਾ ਯਾਰ ਕਿ ਮਤਲਬ ਤੁਹਾਡੇ ਬਿਯੋਂਡ ਇਮੈਜਨਰੀ ਤੁਸੀਂ ਜਦੋਂ ਕੰਮ ਕਰਦੇ ਹੋ ਕਿਸੇ ਦੇ ਨਾਲ, ਇੱਕ ਵੱਡੇ ਕਲਾਕਾਰਾਂ ਦੇ ਨਾਲ, ਤੇ ਬਸ ਤੁਸੀਂ ਆਬਵੀਅਸਲੀ ਭਾਵੁਕ ਹੋ ਹੀ ਜਾਂਦੇ ਹੋ। ਕਿਉਂ ਭਾਜੀ ਤੁਹਾਡਾ?
ਲੋਕਾਂ ਨੂੰ ਹਸਾਉਣ ਵਾਲੀ ਅੱਜ ਖੁਦ ਭਾਵੁਕ ਹੋ ਗਈ ਹੈ ਨਾ, ਖੁਦ ਅੱਖਾਂ ਦੇ ਵਿੱਚ ਹੰਝ। ਤੁਸੀਂ ਹਸਾ ਹਸਾ ਕਮੇਡੀ ਰਾਹੀਂ ਲੋਕਾਂ ਦੇ ਹੰਝੂ ਕੱਢਦੇ ਹੋ, ਅੱਜ ਤੁਸੀਂ ਆਪ ਭਾਵੁਕ ਹੋ ਗਏ।
ਦੇਖੋ ਇਨਸਾਨ ਹੈ, ਮਤਲਬ ਮੈਂ ਵੀ ਇਨਸਾਨ ਆ, ਜਦੋਂ ਹੱਸਦੇ ਹਸਾਉਂਦੇ ਰਹੀਦਾ, ਪਰ ਫਿਰ ਵੀ ਹਰ ਇੱਕ ਇਨਸਾਨ ਦੇ ਅੰਦਰ, ਮਤਲਬ ਇੱਕ ਆਰਟਿਸਟ ਦੇ ਅੰਦਰ ਨਾ ਬਹੁਤ ਸਾਰੇ, ਹਰ ਇੱਕ ਇਨਸਾਨ ਦੇ ਅੰਦਰ ਬਹੁਤ ਸਾਰੇ ਕਰੈਕਟਰਸ ਛੁਪੇ ਹੁੰਦੇ ਨੇ ਤੇ ਜਿਨ੍ਹਾਂ ਨੂੰ ਕੁਝ ਚੀਜ਼ਾਂ ਅਸੀਂ ਜ਼ਾਹਰ ਕਰ ਦਿੰਦੇ ਹਾਂ, ਕੁਝ ਚੀਜ਼ਾਂ ਅਸੀਂ ਨਹੀਂ ਜ਼ਾਹਰ ਕਰਦੇ। ਪਰ ਕਦੀ ਕਦੀ ਇੱਦਾਂ ਲੱਗਦਾ ਹੈ ਕਿ ਵੀ ਜਦੋਂ ਅਸੀਂ ਔਨ ਕੈਮਰਾ ਹੁੰਦੇ ਕਿ ਸਾਡੇ ਦਿਲ ਦੀਆਂ ਗੱਲਾਂ ਵੀ ਸਾਹਮਣੇ ਆਉਣ, ਤੇ ਜੋ ਅਸੀਂ ਕਦੀ ਵਾਰੀ ਕਿਸੇ ਨੂੰ ਆਹਮਣੇ ਸਾਹਮਣੇ ਬੈਠ ਕੇ, ਜਿਵੇਂ ਉਹਨਾਂ ਨੂੰ ਮੈਂ ਸ਼ਾਇਦ ਇੱਦਾਂ ਕਦੀ ਸਾਹਮਣੇ ਬੈਠ ਕੇ ਉਹ ਗੱਲ ਨਾ ਕਹਿ ਪਾਉਂਦੀ ਕਿ ਜੋ ਅੱਜ ਮੀਡੀਆ ਦੇ ਸਾਹਮਣੇ ਜਦੋਂ ਇੱਦਾਂ ਲੱਗਾ ਕਿ ਹਾਂ ਕਿ ਉਹ ਬਾਹਰ ਆ ਗਏ, ਬਾਹਰ ਆ ਗਏ।
ਜੋ ਦਿਲ ਦੇ ਜਜ਼ਬਾਤ ਸੀ ਉਹ ਬਾਹਰ ਆ ਗਏ। ਅੱਛਾ ਭਾਜੀ, ਅਖੀਰ ਤੇ ਕਲੋਜ਼ਿੰਗ ਕਰਦੇ ਆ। ਤੁਹਾਡਾ ਪਹਿਲਾ
ਲੱਗਾ ਕਲੋਜ਼ਿੰਗ ਕਰਤੇ।
ਅਜੇ ਵੀ ਕਮੇਡੀ ਦੇ ਵਿੱਚ, ਵਾਹ ਕੀ ਬਾਤ ਆ।
ਹਾਂਜੀ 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 ਹਾਂਜੀ
ਤਾਂ ਮੈਂ ਵੀ ਅੱਛਾ ਭਾਜੀ
ਕਹਿੰਦੇ ਮੈਂ ਵੀ ਹੁਣ ਚੱਲਾਂ।
ਹਾਂਜੀ ਹਾਂਜੀ ਹਾਂਜੀ
ਮੈਂ ਇਸ ਕਰਕੇ ਕਿਹਾ ਕਿਉਂਕਿ ਮੈਂ ਨਾ ਐਂਟਰਟੇਨਮੈਂਟ ਫਸਟ ਵਾਰੀ ਕਰ ਰਿਹਾ ਹੈਗਾ, ਮੇਰਾ ਪੋਲੀਟੀਕਲ ਲਾਈਨ ਆ, ਤਾਂ ਮੈਂ ਸਟਾਰਟਿੰਗ ਦੇ ਵਿੱਚ ਦਰਸ਼ਕਾਂ ਨੂੰ ਕਹਿਤਾ ਸੀ ਵੀ ਅੱਜ ਥੋੜਾ ਜਿਹਾ ਕਮੇਡੀ ਕਰਾਂਗੇ।
ਓਕੇ, ਪੋਲੀਟੀਕਲ ਹੈ, ਠੀਕ ਹੈ ਜੀ, ਠੀਕ ਹੈ। ਇਹ ਪੋਲੀਟੀਕਲ, ਜੀ ਜੀ ਜੀ।
ਤੇ ਭਾਜੀ, ਪਹਿਲੀ ਮੂਵੀ, ਵੱਡੀ ਸਟਾਰ ਕਾਸਟ, ਰਾਜ ਬੱਬਰ ਹੋਰਾਂ ਦੇ ਨਾਲ ਕੰਮ ਕਰਨ ਦਾ ਮੌਕਾ, ਗੁਰੂ ਰੰਧਾਵਾ, ਈਸ਼ਾ ਤਲਵਾਰ, ਨਾਮੀ ਚਿਹਰਿਆਂ ਦਾ ਕੰਮ ਕਰਨ ਦਾ ਮੌਕਾ, ਇਹ ਇੰਨੀ ਕਿਰਪਾ ਵਾਹਿਗੁਰੂ ਦੀ ਕਿਵੇਂ ਮੰਨਦੇ ਹੋ, ਕਿਵੇਂ ਹੋਈ? ਕਿ ਮੈਨੂੰ ਲੱਗਦਾ ਕੋਈ ਪਿੱਛੇ ਸੁੱਖ ਸੁੱਖਣਾ ਤਾਂ ਨਹੀਂ ਸੁੱਖੀ ਹੋਈ ਸੀਗੀ?
ਨਹੀਂ, ਮੇਰੇ ਹਿਸਾਬ ਨਾਲ ਜਿਹੜੇ ਤੁਸੀਂ ਨਾਮ ਲਏ ਆ, ਗੁਰੂ ਸਰ ਹੋ ਗਏ, ਰਾਜ ਬੱਬਰ ਸਰ ਹੋ ਗਏ, ਈਸ਼ਾ, ਨੇਹਾ, ਸੁਖਣਾ ਤੇ ਇਹਨਾਂ ਨੇ ਸੁੱਖੀ ਹੋਣੀ ਹੈ
ਅੱਛਾ।
ਕਿ ਅਸੀਂ ਮਨਪ੍ਰੀਤ ਨਾਲ ਕੰਮ ਕਰ ਲਈਏ ਕਿਤੇ, ਤੇ ਬਸ ਇਹਨਾਂ ਦੀ ਸੁਣ ਲਈ ਰੱਬ ਨੇ, ਬਸ ਹੋਰ ਕੀ ਹੈ, ਹੋਰ ਕੁਝ ਨਹੀਂ ਹੈ ਜੀ। ਤੇ ਰੱਬ ਸਾਰਿਆਂ ਦੀ ਸੁਣੇ। ਮੈਂ ਕਹਿੰਦਾ ਵੀ ਸ਼ਾਹਰੁਖ ਖਾਨ ਵੀ ਸੁਖਣਾ ਸੁੱਖ ਲੈ ਜਲਦੀ, ਤੇ ਬਸ।
ਸਲਮਾਨ ਖਾਨ ਨੇ ਮੈਨੂੰ ਫੋਨ ਕੀਤਾ ਸੀ, ਕਹਿਣ ਡਿਆ ਸੀ ਕਿ ਕਹਿੰਦਾ ਮੈਂ
ਕਹਿੰਦਾ ਮੈਂ ਕਾਰ ਲੈ ਕੇ ਆਉਣ ਡਿਆ ਜੀ। ਸਲਮਾਨ ਖਾਨ ਨੇ ਫੋਨ ਕੀਤਾ ਫੇਰ
ਸੈੱਟ ਤੇ ਵੀ
ਤੇ ਉਹ ਇਹੋ ਕਹਿਣ ਡਿਆ ਸੀ, ਕਹਿੰਦਾ ਕਿ ਮੈਂ ਮਤਲਬ ਕਿ 3 ਸਾਲ ਪਹਿਲਾਂ ਮੈਂ ਸੁੱਖਿਆ ਸੀ, ਮਨਪ੍ਰੀਤ ਦੀ ਵੀਡੀਓ ਕੋਈ ਵੇਖੀ ਸੀ ਤੇ ਮੈਂ ਫਿਰ ਉੱਥੇ ਆਪਣੇ ਪੀਰਾਂ ਦੇ ਸੁੱਖ ਕੇ ਆਇਆ ਹਾਂ। ਤੇ ਬਸ ਉਹ ਕਹਿੰਦਾ ਵੀ ਬਸ ਜਿੰਨੀ ਛੇਤੀ ਮੇਰੀ ਬਜਰੰਗੀ ਭਾਈ
ਜਦੋਂ ਮੁੰਨੀ ਫਿਲਮ ਆਈ, ਕਿਹੜੀ ਨਿੱਕੀ ਫਿਲਮ ਦਾ ਨਾਂ ਹੈ? ਬਜਰੰਗੀ ਭਾਈਜਾਨ, ਹਾਂ, ਔਰ ਚ ਉਹਨਾਂ ਨੇ ਸੁੱਖਿਆ ਹੈ।
ਅਰੇ ਭਾਜੀ, ਸੈੱਟ ਤੇ ਵੀ ਇਸ ਤਰ੍ਹਾਂ ਕਮੇਡੀ ਕਰਦੇ ਰਹਿੰਦੇ ਸੀ ਰਾਜ ਭਾਜੀ, ਜਾਂ ਕਿਸੇ ਨੇ ਫਰਮਾਇਸ਼ ਕਰਦੇ ਸੀ ਕਿ ਤੁਹਾਨੂੰ ਮਨਪ੍ਰੀਤ ਕਮੇਡੀ ਕਰਕੇ ਦਿਖਾ ਜਾ?
ਨਹੀਂ, ਜਿੱਦਾਂ ਨੇਹਾ ਨੇ ਦੱਸਿਆ ਕਿ ਸੀਨੀਅਰ ਆਰਟਿਸਟ ਜਿਹੜਾ, ਜੇ ਆਪਾਂ ਉਹਨਾਂ ਦੀ ਇੱਥੇ ਬੈਠੇ ਰਿਸਪੈਕਟ ਕਰ ਰਹੇ ਹਾਂ, ਉਹ ਸਾਹਮਣੇ ਬੈਠੇ ਵੀ ਆਪਾਂ ਉਹਨਾਂ ਦੀ ਰਿਸਪੈਕਟ ਕਰਦੇ ਸੀ। ਮੈਨੂੰ ਨਹੀਂ ਲੱਗਦਾ ਕਿ ਮੈਂ ਇੱਡਾ ਵੱਡਾ ਹੋ ਗਿਆ ਕਿ ਆ ਰਾਜ ਬੱਬਰ ਸਾਹਿਬ ਬੈਠੇ ਹੋਣ ਤੇ ਮੈਂ ਉਹਨਾਂ ਦੇ ਲਾਗੇ ਬਹਿ ਵੀ ਜਾਵਾਂ। ਤੇ ਹਾਂ, ਜਿਨ੍ਹਾਂ ਜਿਨ੍ਹਾਂ ਦੇ ਨਾਲ ਆਪਾਂ, ਜਿੱਦਾਂ ਹੁਣ ਨੇਹਾ, ਮੈਂ, ਸੀਮਾ ਮੈਮ ਜਾਂ ਫਿਰ ਉੱਦਾਂ ਗੁਰਸ਼ਬਦ ਭਾਈ, ਅਸੀਂ ਉਹ ਕਰ ਲੈਂਦੇ, ਪਰ ਰਾਜ ਬੱਬਰ ਸਰ ਦੇ ਸਾਹਮਣੇ ਕਾਮੇਡੀ ਕਰਨੀ ਮੈਨੂੰ ਲੱਗਦਾ ਨਹੀਂ, ਚਪੇੜਾਂ ਵਾਲਾ ਮਾਮਲਾ ਹੋ ਜਾਣਾ, ਕਦੀ ਹੋਇਆ ਨਹੀਂ।
ਡਰ ਲੱਗਦਾ ਕਿ ਸੰਗ ਆ ਇਹ?
ਇਹ ਮੇਰੇ ਇਸ ਰਿਸਪੈਕਟ ਹੈ ਜੀ, senior.
ਨਹੀਂ, ਮਤਲਬ ਰਿਸਪੈਕਟ ਹੈ। ਹਾਂ, ਰਿਸਪੈਕਟ ਹੈ, ਕਿਉਂਕਿ ਉਹਨਾਂ ਦੇ ਸਾਹਮਣੇ ਠੀਕ ਹੈ, ਜ਼ਰੂਰ ਉਹ ਸਾਨੂੰ ਕਹਿੰਦੇ ਸੀ ਕਿ ਮਤਲਬ ਮੈਨੂੰ ਹਮੇਸ਼ਾ ਕਹਿੰਦੇ ਹੁੰਦੇ ਸੀ, ਲਿੱਸੀਏ ਚੱਲ ਕੋਈ ਗੱਲ ਸੁਣਾ ਜਾਂ ਗਾਣਾ ਸੁਣਾ, ਕਿ ਮੈਂ ਹਮੇਸ਼ਾ ਉਹਨਾਂ ਨੂੰ ਅਕਸਰ ਸੈੱਟ 'ਤੇ ਜਦੋਂ ਅਸੀਂ ਬ੍ਰੇਕ ਹੁੰਦੀ ਸੀ ਤੇ ਅਸੀਂ ਬੈਠ ਕੇ ਗਾਣੇ ਗੁਣੇ ਸੁਣਦੇ ਰਹਿੰਦੇ ਸੀ ਸਾਡੇ ਤੋਂ, ਜਾਂ ਅਸੀਂ ਉਵੇਂ ਆ ਗੱਲਾਂ ਕਰਕੇ ਅਸੀਂ ਖੂਬ ਹੱਸਦੇ ਸੀ, ਪਰ ਜਿਹੜੀ ਇੱਕ ਆਰਟਿਸਟ, ਸੀਨੀਅਰ ਆਰਟਿਸਟ ਦੀ ਰਿਸਪੈਕਟ ਹੈ, ਉਹ ਹਮੇਸ਼ਾ ਹੁੰਦੀ ਸੀ। ਥੋੜ੍ਹਾ ਲੱਗਦਾ ਡਰ ਵੀ ਨਹੀਂ ਯਾਰ ਕੁਝ ਮੂੰਹ ਚੋਂ ਇੱਦਾਂ ਦੀ ਕੋਈ ਗੱਲ ਨਾ ਨਿਕਲ ਜਾਏ, ਕਿਉਂਕਿ ਅਸੀਂ ਤੁਹਾਨੂੰ ਪਤਾ ਮੂੰਹ ਫੱਟ ਲੋਕ ਹੁੰਦੇ ਆ ਜਿਹੜੇ ਕਾਮੇਡੀਅਨਸ ਹੁੰਦੇ ਨੇ, ਇਸ ਲਈ ਬਸ ਉਹ ਰਿਸਪੈਕਟ ਸੀ ਕਿ ਜਿਹੜੀ ਹਮੇਸ਼ਾ ਰਹਿੰਦੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਭਾਜੀ, ਬਹੁਤ ਮੁਬਾਰਕਾਂ। ਅਖੀਰ ਦੇ ਵਿੱਚ ਤੁਹਾਡੀ ਪਹਿਲੀ ਮੂਵੀ, ਮੈਮ ਤੁਹਾਨੂੰ ਮੁਬਾਰਕ।
Thank you ਜੀ, thank you so much.
Thank you, thank you, thank you.
ਤਾਂ ਗੱਲਬਾਤ ਕੀਤੀ ਹੈ ਆਪਾਂ, ਦੋਨੇ ਕਮੇਡੀਅਨ ਸਾਡੇ ਨਾਲ ਮੌਜੂਦ ਸੀਗੇ। ਤਾਂ ਹੁਣ ਅੱਗੇ ਮੂਵੀ ਆ ਰਹੀ ਹੈ 4 ਅਕਤੂਬਰ ਨੂੰ ਸ਼ਾਹਕੋਟ, ਤਾਂ ਸਾਰੇ ਜਣੇ ਜ਼ਰੂਰ ਦੇਖਣ ਜਾਇਓ। ਕੈਮਰਾਮੈਨ ਸਾਥੀ ਮਲਕੀਤ ਸਿੰਘ ਦੇ ਨਾਲ ਮੈਂ ਰਾਜਦੀਪ ਸਿੰਘ ਭੁੱਲਰ, ਧੰਨਵਾਦ।